ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ doctor Ashok, doctor Ashok laser physiotherapy Phillaur ਤੋਂ ਜੀ। ਅੱਜ ਅਸੀਂ ਇੱਕ ਪੇਸ਼ੈਂਟ ਨਾਲ ਗੱਲ ਕਰ ਰਹੇ ਹਾਂ ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਕਮਰ ਦੇ ਵਿੱਚ ਦਰਦ ਰਹਿ ਰਿਹਾ ਸੀ, ਪੂਰੀ ਈਵਨ ਕਮਰ ਦੇ ਨਾਲ ਪੂਰੀ ਬੈਕ 'ਚ ਪ੍ਰੋਬਲਮ ਸੀਗੀ। ਤੇ ਸਾਡੇ ਕੋਲ ਅੱਜ ਪੰਜ ਕੁ ਦਿਨ ਹੋਏ ਨੇ ਟ੍ਰੀਟਮੈਂਟ ਲੈਂਦੇ ਹੋਏ ਉਹਨਾਂ ਨੂੰ, ਤੇ ਉਹ ਕਾਫੀ ਆਰਾਮ ਮਹਿਸੂਸ ਕਰ ਰਹੇ ਆ। ਆਓ ਮਿਲਦੇ ਹਾਂ ਸਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮਨਦੀਪ ਸਿੰਘ ਜੀ।
ਮਨਦੀਪ ਜੀ, ਕਿੱਥੋਂ ਤੁਸੀਂ?
ਲੁਧਿਆਣੇ ਜੀ।
ਲੁਧਿਆਣੇ ਤੋਂ।
ਹਾਂਜੀ, ਲੁਧਿਆਣੇ ਤੋਂ।
ਕੀ ਤਕਲੀਫ ਸੀ ਉਹ ਸਾਡੇ ਕੋਲ ਆਏ ਸੀ?
ਤਕਲੀਫ ਜੀ ਬਸ ਬੈਕ 'ਚ ਸੀਗੀ, ਤਕਰੀਬਨ ਵੀਹ ਕੁ ਸਾਲ ਤੋਂ ਸੀਗੀ ਪ੍ਰੋਬਲਮ ਇਹ।
ਜੀ।
ਅਤੇ ਹੁਣ ਜਿੱਦਾਂ ਚਾਰ ਪੰਜ ਦਿਨ ਤੋਂ ਜ਼ਿਆਦਾ ਹੋ ਰਹੀ ਸੀਗੀ।
ਜੀ।
ਦੇਖੋ, ਮੇਰੇ ਤੋਂ ਤਾਂ ਈਵਨ ਖੜ੍ਹ ਵੀ ਨਹੀਂ ਸੀ ਹੋ ਰਿਹਾ, ਰੈਗੂਲਰ ਖੜ੍ਹਦਾ ਸੀਗਾ ਤਾਂ ਬਹੁਤ ਦਰਦ ਹੁੰਦਾ ਸੀਗਾ ਜੀ।
ਜੀ।
ਤਾਂ ਫਿਰ ਤੁਹਾਡੇ ਬਾਰੇ ਪਤਾ ਲੱਗਾ ਜੀ, ਅਤੇ ਫਿਰ ਜਿੱਦਾਂ ਮੈਨੂੰ ਤਾਂ ਪਹਿਲੇ ਦਿਨ ਹੀ ਇੰਨਾ ਫਰਕ ਪੈ ਰਿਹਾ ਪੈ ਗਿਆ ਜੀ, ਬਹੁਤ ਜ਼ਿਆਦਾ ਜੀ। ਹਾਂਜੀ, ਤਕਰੀਬਨ ਮੈਨੂੰ ਪਹਿਲੇ ਦਿਨ ਸੱਠ ਸੱਤਰ ਪਰਸੈਂਟ ਫਰਕ ਪੈ ਗਿਆ ਸੀ ਪਹਿਲੇ ਦਿਨ 'ਚ ਜੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਹੋਰ ਵੀ ਮੈਂ ਕਈ ਜਗ੍ਹਾ ਜਾ ਕੇ ਦੇਖਿਆ ਸੀਗਾ, ਹੌਸਲਾ ਦੇ ਦਿੰਦੇ ਸੀ, ਫਰਕ ਪੈਂਦਾ ਨਹੀਂ ਸੀਗਾ ਜੀ ਉਹਦੇ ਨਾਲ। ਹਾਂਜੀ, ਬਹੁਤ ਫਰਕ ਪਿਆ ਜੀ ਮੈਨੂੰ ਇੱਥੇ।
ਹੁਣ ਠੀਕ ਮਹਿਸੂਸ ਕਰ ਰਹੇ ਹੋ?
ਬਿਲਕੁਲ ਬਿਲਕੁਲ ਜੀ।
ਆਪਣੇ ਕੰਮ ਕਾਰ 'ਚ ਥੋੜਾ ਠੀਕ ਫੀਲ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ।
ਹਾਂਜੀ,
ਸਾਡੇ ਟ੍ਰੀਟਮੈਂਟ ਨਾਲ ਠੀਕ ਖੁਸ਼ ਹੋ?
ਬਿਲਕੁਲ ਜੀ ਬਿਲਕੁਲ, ਇਹ ਤੋਂ ਵੱਧ ਹੋਰ ਕੀ ਹੁੰਦਾ ਜੀ, ਹੈ ਨਾ ਜੀ।
Thank you.
ਤਕਰੀਬਨ ਵੀਹ ਸਾਲ ਦੀ ਪ੍ਰੋਬਲਮ ਠੀਕ ਹੋਈ ਹੋਵੇ ਤਾਂ ਬੰਦਾ ਖੁਸ਼ ਨਾ ਹੋਵੇ ਤਾਂ ਕੀ ਹੋਵੇ।
ਅੱਜ ਕਿੰਨਵਾਂ ਦਿਨ ਆ ਸਾਡੇ ਕੋਲ?
ਤੇ ਅੱਜ ਚੌਥਾ ਦਿਨ ਹੈ ਜੀ।
ਅੱਜ ਚੌਥਾ ਦਿਨ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਬਿਲਕੁਲ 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 ਠੀਕ ਹੈ ਜੀ।
ਚਾਰ ਦਿਨਾਂ ਵਿੱਚ ਤੁਸੀਂ ਕਾਫੀ ਠੀਕ ਮਹਿਸੂਸ ਕਰ ਰਹੇ ਹੋ, ਸੱਤਰ ਅੱਸੀ ਪਰਸੈਂਟ ਠੀਕ ਫੀਲ ਕਰ ਰਹੇ। Okay, thank you.
ਹਾਂਜੀ।